ਤੇ ਬਣ ਕੇ ਵੀ ਕਿਹਦਾ ਆਉਂਗੇ ਜਿਹੜਾ ਆਪ ਅਕਾਲ ਤਖਤ ਸਾਹਿਬ ਤੇ ਕਹਿ ਕੇ ਆਇਆ ਕਿ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਸਜ਼ਾ ਲਾ ਦਿਓ ਜੋ ਲਾਉਣੀ। ਗਲਤੀ ਵੀ ਕੀ ਹੋਈ? ਸੌਦੇ ਸਾਧ ਵਾਲੀ ਗਲਤੀ ਕਹਿੰਦਾ ਹੈ, ਮਾਫੀ ਕਰਾਉਣ ਵਾਲੀ ਗਲਤੀ ਕਹਿੰਦਾ ਹੈ, ਡੀਜੀਪੀ ਸੈਣੀ ਨੂੰ ਲਾਉਣ ਵਾਲੀ ਗਲਤੀ ਕਹਿੰਦਾ ਹੈ, ਡੀਜੀਪੀ ਦੂਜਾ ਜਿਹੜਾ ਇਜ਼ਹਾਰ ਆਲਮ ਲਾਉਣ ਦੀ ਗਲਤੀ ਕਹਿੰਦਾ ਹੈ। ਇਹ ਤਾਂ ਉਹ ਆਪ ਲਿਖ ਕੇ ਦੇ ਕੇ ਆਉਂਦਾ।
ਕਾਉਂਕੇ ਸਾਹਿਬ ਨੂੰ ਮਰਾਉਣ ਵਾਲੀ।
ਕਾਉਂਕੇ ਸਾਹਿਬ ਨੂੰ ਮਰਵਾਉਣ ਵਾਲੀ ਗਲਤੀ ਹੈ, ਖਾਲੜਾ ਸਾਹਿਬ ਨੂੰ ਸ਼ਹੀਦ ਕਰਾਉਣ ਵਾਲੀ ਗਲਤੀ ਹੈ। ਇਹ ਸਾਰੀਆਂ ਗਲਤੀਆਂ ਤਾਂ ਉਹ ਮੰਨੀ ਬੈਠਾ ਹੈ। ਸੋ ਇਹ ਮੇਰੀਆਂ ਦੋ ਹੱਥ ਜੋੜ ਕੇ ਬੇਨਤੀਆਂ ਨੇ, ਆਪਣੀ ਵਿਰਾਸਤ ਦੇ ਨਾਲ ਜੁੜੋ। ਤੁਸੀਂ ਵਿਰਾਸਤੀ ਤੌਰ ਤੇ ਬਹੁਤ ਅਮੀਰ ਹੋ। 75 ਸਾਲ ਦੀਆਂ ਸਾਜ਼ਿਸ਼ਾਂ ਨੇ ਅੱਜ ਪੰਜਾਬ ਨੂੰ ਬਿਨਾਂ ਸ਼ੱਕ ਗਰੀਬ ਬਣਾਤਾ, ਪਰ ਜੇ ਅਸੀਂ ਆਪਣੀ ਵਿਰਾਸਤ ਦੇ ਨਾਲ ਜੁੜ ਕੇ ਜੀਆਂਗੇ, ਜਿੰਨੀਆਂ ਸਮੱਸਿਆਵਾਂ ਦਾ ਜ਼ਿਕਰ ਹੁੰਦਾ ਹੈ ਵੀ ਇਹ ਆ ਗਏ, ਇਹ ਹੋ ਗਿਆ, ਪਾਣੀ ਘਟ ਗਿਆ, ਫਸਲਾਂ ਦਾ ਰੇਟ ਨਹੀਂ ਮਿਲ ਰਿਹਾ, ਇਹ ਜਿੰਨੀਆਂ ਸਮੱਸਿਆਵਾਂ ਨੇ, ਇਹ ਜਾਣ ਕੇ ਕ੍ਰੀਏਟ ਕੀਤੀਆਂ ਜਾਂਦੀਆਂ ਵੀ ਤੁਹਾਡਾ ਧਿਆਨ ਉੱਧਰ ਰਹੇ, ਤੁਸੀਂ ਆਪਣੇ ਆਪ 'ਚ ਕੌਮੀ ਤੌਰ ਤੇ ਇਕੱਠੇ ਨਾ ਹੋ ਸਕੋ। ਇਹਨਾਂ ਗੱਲਾਂ ਦਾ ਇਕਜੁੱਟ ਹੋ ਕੇ ਆਪਾਂ ਸਾਹਮਣਾ ਕਰੀਏ। ਅੱਜ ਤੁਸੀਂ 25-30 ਬੈਠੇ ਹੋ, 40 ਬੈਠੇ ਹੋ, ਤੁਸੀਂ ਦੇਖਿਓ ਜੇ ਆਪਾਂ ਐਂ ਹੀ ਚੱਲਦੇ ਰਹੇ, ਇੱਥੇ ਨਾ ਜਗ੍ਹਾ ਨਹੀਂ ਬਚਣੀ, ਇੰਨੇ ਬੰਦੇ ਹੋ ਜਾਣਗੇ।
ਬੋਲੇ ਸੋ ਨਿਹਾਲ।
ਕਿਉਂਕਿ ਸਾਰਿਆਂ ਦੇ ਮਨ 'ਚ ਉਹ ਕਣਕਾ ਹੈ। ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ, ਮੈਂ ਕੋਈ ਬਾਹਰੋਂ ਨਹੀਂ ਲਿਆਇਆ, ਤੁਹਾਡੇ ਹੀ ਪੁੱਤ ਆਂ, ਤੁਹਾਡੇ ਹੀ ਭਰਾ ਆਂ, ਤੁਹਾਡੇ ਹੀ ਪਿਓ ਆਂ, ਉਹਦੇ ਵਿੱਚੋਂ ਹੀ ਉਹ ਲਿਆਂਦੀਆਂ ਨੇ। ਉਹ ਵਿਰਾਸਤ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਦਿੱਤੀ ਹੈ, ਜਿਹਨੇ ਬਾਬਰ ਨੂੰ ਜਾਬਰ ਕਿਹਾ ਹੈ। ਸਾਡੀ ਸ਼ੁਰੂਆਤ ਕਰ, ਬਾਬਰ ਤੂੰ ਜਾਬਰ ਹੈ। ਕਿਸੇ ਬਾਦਸ਼ਾਹ ਨੂੰ ਐ ਕਹਿਣਾ, ਇਹ ਗੁਰੂ ਨਾਨਕ ਦੇ ਹਿੱਸੇ ਆਇਆ ਹੈ, ਤੇ ਗੁਰੂ ਨਾਨਕ ਦੇ ਅਸੀਂ ਆਪਣੇ ਆਪ ਨੂੰ ਉੱਮਤ ਕਹਾਉਂਦੇ ਹਾਂ, ਤਾਂ ਫਿਰ ਸਾਡੇ ਹਿੱਸੇ ਵੀ ਆਉਣਾ ਚਾਹੀਦਾ ਹੈ। ਪਿਓ ਦੀ ਅਸੀਂ 4 ਕਿੱਲੇ ਤਾਂ ਲੈਂਦੇ ਹਾਂ, 10 ਕਿੱਲੇ ਤਾਂ ਲੈਂਦੇ ਹਾਂ, ਪਰ ਅਸਲੀ ਪਿਓ ਦੀ ਵਿਰਾਸਤ ਤਾਂ ਉਹਦੀ ਸੋਚ ਹੈ। ਸਾਡਾ ਪਿਓ ਗੁਰੂ ਨਾਨਕ ਹੈ, ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਉਹਦੀ ਸੋਚ ਤੇ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।